ਲੰਘੇ ਕੱਲ ਕਾਂਗਰਸ ਵੱਲੋਂ ਆਪਣੇ ਦੋ ਉਮੀਦਵਾਰ ਐਲਾਨੇ ਗਏ ਨੇ। ਦੋ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਹੁਸ਼ਿਆਰਪੁਰ ਅਤੇ ਫਰੀਦਕੋਟ ਤੋਂ ਉਮੀਦਵਾਰੀ ਜਿਹੜੀ ਆ ਉਹ ਸੌਂਪ ਦਿੱਤੀ ਗਈ ਹੈ। ਗੱਲ ਕਰਦੇ ਹਾਂ ਫਰੀਦਕੋਟ ਦੀ। ਅਹਿਮ ਸੀਟ ਸੀ, ਹਰ ਕੋਈ ਇਹੀ ਸੋਚ ਰਿਹਾ ਸੀ ਕਿ ਇਸ ਸੀਟ ਤੋਂ ਮੁਹੰਮਦ ਸਦੀਕ ਨੂੰ ਉਤਾਰਿਆ ਜਾ ਸਕਦਾ। ਜਿਵੇਂ ਪਿਛਲੀ ਵਾਰ ਮੁਹੰਮਦ ਸਦੀਕ ਚੋਣ ਮੈਦਾਨ 'ਚ ਉਤਰਦੇ ਨੇ ਔਰ ਜਿੱਤ ਜਾਂਦੇ ਨੇ, ਉਸੇ ਤਰ੍ਹਾਂ ਮੁਹੰਮਦ ਸਦੀਕ ਨੂੰ ਦੁਬਾਰਾ ਉਮੀਦਵਾਰੀ ਦੇਣ ਦਾ ਐਲਾਨ ਹੋ ਸਕਦਾ, ਇਸ ਬਾਰੇ ਚਰਚਾਵਾਂ ਚੱਲ ਰਹੀਆਂ ਸੀ। ਪਰ ਅੰਤ ਤੱਕ ਆਂਦਿਆਂ ਆਂਦਿਆਂ ਇਹ ਗੱਲ ਉਸ ਵੇਲੇ ਪਲਟ ਗਈ ਜਦੋਂ ਲੰਘੇ ਕੱਲ ਲਿਸਟ ਜਾਰੀ ਹੁੰਦੀ ਹੈ। ਅਮਰਜੋਤ ਕੌਰ ਸਾਹੋਕੇ ਨੂੰ ਉਮੀਦਵਾਰੀ ਦੇ ਦਿੱਤੀ ਜਾਂਦੀ ਹੈ। ਅਮਰਜੋਤ ਕੌਰ ਸਾਹੋਕੇ ਕੌਣ ਹੈ, ਦੱਸ ਦਿੰਦੇ ਹਾਂ। ਦਰਅਸਲ ਅਮਰਜੋਤ ਕੌਰ ਸਾਹੋਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨ ਲੜ ਚੁੱਕੇ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਔਰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਔਰ ਦੂਜੇ ਪਾਸੇ ਉਹਨਾਂ ਦੇ ਪਤੀ ਨੇ ਨਿਹਾਲ ਸਿੰਘ ਵਾਲਾ ਹਲਕਾ ਤੋਂ ਇਲੈਕਸ਼ਨਸ ਲੜੀਆਂ ਸਨ ਔਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਯਾਨੀ ਕਿ ਉਹਨਾਂ ਦਾ ਪੋਲੀਟੀਕਲ ਕਰੀਅਰ ਜਿਹੜਾ ਆ ਉਹ ਬੇਹੱਦ ਕਮਜ਼ੋਰ ਹੈ ਅਜੇ ਤੱਕ। ਫਿਲਹਾਲ ਜ਼ਰੂਰ ਹੋ ਸਕਦਾ ਹੈ ਕਿ ਫਰੀਦਕੋਟ ਤੋਂ ਉਹ ਵੱਡੀ ਮਾਤਰਾ ਦੇ ਵਿੱਚ ਵੋਟਾਂ ਬਟੋਰ ਲੈਣ, ਪਰ ਅਜੇ ਤੱਕ ਇਹ ਚਰਚਾਵਾਂ ਇਸੇ ਤਰ੍ਹਾਂ ਨੇ ਕਿ ਅਮਰਜੋਤ ਕੌਰ ਸਾਹੋਕੇ ਜਿਹੜੇ ਨੇ ਉਹ ਬਾਕੀ ਲੀਡਰਾਂ ਦਾ ਮੁਕਾਬਲਾ ਸ਼ਾਇਦ ਓਨੀ ਤੀਬਰਤਾ ਦੇ ਨਾਲ ਨਾ ਕਰ ਸਕਣ। ਕਾਂਗਰਸ ਦੇ ਉੱਤੇ ਸਵਾਲ ਖੜੇ ਹੋਣ ਲੱਗੇ ਨੇ। ਚਰਚਾਵਾਂ ਨੇ ਕਿ ਮੁਹੰਮਦ ਸਦੀਕ ਦੇ ਬਾਰੇ ਦੇ ਵਿੱਚ ਰਿਪੋਰਟ ਕੱਢੀ ਗਈ ਸੀ, ਮੁਹੰਮਦ ਸਦੀਕ ਦੇ ਬਾਰੇ ਕਾਂਗਰਸ ਪਾਰਟੀ ਦੇ ਵੱਲੋਂ ਸਰਵੇ ਕਰਵਾਇਆ ਗਿਆ ਸੀ, ਸਰਵੇਖਣ ਕੀਤਾ ਗਿਆ ਸੀ ਔਰ ਉਸ ਸਰਵੇਖਣ ਤੋਂ ਬਾਅਦ ਮੁਹੰਮਦ ਸਦੀਕ ਦੀ ਰਿਪੋਰਟ ਸਹੀ ਨਹੀਂ ਲੱਗੀ, ਜਿਸ ਕਾਰਨ ਮੁਹੰਮਦ ਸਦੀਕ ਨੂੰ ਟਿਕਟ ਨਹੀਂ ਦਿੱਤੀ ਗਈ। ਜ਼ਰੂਰ ਮੁਹੰਮਦ ਸਦੀਕ ਬਾਰੇ ਸਰਵੇ ਕਰਵਾਇਆ ਗਿਆ ਹੋਵੇਗਾ, ਹੋ ਸਕਦਾ ਕਿ ਲੋਕਾਂ ਨੇ ਇੰਨਾ ਜ਼ਿਆਦਾ ਨਾ ਪਿਆਰਿਆ ਹੋਵੇ, ਨਾ ਪ੍ਰਚਾਰਿਆ ਹੋਵੇ, ਕਿਉਂਕਿ ਮੁਹੰਮਦ ਸਦੀਕ ਦੇ ਉੱਤੇ ਪਹਿਲਾਂ ਵੀ ਸਵਾਲ ਖੜੇ ਹੁੰਦੇ ਰਹੇ ਨੇ। ਪਰ ਇਹੋ ਜਿਹੀ ਸਿਚੁਏਸ਼ਨ ਵਿੱਚ ਜਦੋਂ ਫਰੀਦਕੋਟ ਤੋਂ ਬਾਕੀ ਪਾਰਟੀਆਂ ਦੇ ਵੱਲੋਂ ਵੱਡੇ ਚਿਹਰੇ ਉਮੀਦਵਾਰੀ ਦੇ ਵਿੱਚ ਲਿਆਂਦੇ ਗਏ ਹੋਣ, ਚੋਣ ਮੈਦਾਨ 'ਚ ਉਤਾਰੇ ਗਏ ਹੋਣ, ਉਸ ਵੇਲੇ ਕਾਂਗਰਸ ਪਾਰਟੀ ਨੇ ਇੱਕ ਇਹੋ ਜਿਹੇ ਲੀਡਰ ਨੂੰ ਕਿਉਂ ਐਲਾਨਿਆ ਜਿਹੜਾ ਲੀਡਰ ਸ਼ਾਇਦ ਲੋਕਾਂ ਦੇ ਸਾਹਮਣੇ ਓਨਾ ਆਇਆ ਹੀ ਨਹੀਂ ਜਿੰਨਾ ਮੁਹੰਮਦ ਸਦੀਕ ਆਏ ਨੇ। ਖੈਰ, ਅਮਰਜੋਤ ਕੌਰ ਸਾਹੋਕੇ ਨੂੰ ਉਮੀਦਵਾਰੀ ਦਿੱਤੀ ਗਈ ਹੈ। ਦਰਅਸਲ ਦੋਵੇਂ ਸੀਟਾਂ ਜਿਹੜੀਆਂ ਐਲਾਨੀਆਂ ਗਈਆਂ ਨੇ, ਹੁਸ਼ਿਆਰਪੁਰ ਤੇ ਫਰੀਦਕੋਟ, ਦੋਵੇਂ ਸੀਟਾਂ ਤੋਂ ਮਹਿਲਾਵਾਂ ਨੂੰ ਉਮੀਦਵਾਰੀ ਸੌਂਪੀ ਗਈ ਹੈ ਔਰ ਉਹਨਾਂ ਮਹਿਲਾਵਾਂ ਨੂੰ ਉਮੀਦਵਾਰੀ ਸੌਂਪੀ ਗਈ ਹੈ ਜਿਹੜੇ ਜਾਂ ਤਾਂ ਫਿਰ ਪੋਲਿਟਿਕਸ ਤੋਂ, ਸਿਆਸਤ ਤੋਂ ਫਿਲਹਾਲ ਦੂਰ ਹੋ ਗਏ ਸਨ ਜਾਂ ਫਿਰ ਜਿਨ੍ਹਾਂ ਦਾ ਓਨਾ ਰੁਤਬਾ ਨਹੀਂ ਸ਼ਾਇਦ ਜਿੰਨਾ ਬਾਕੀ ਲੀਡਰਾਂ ਦਾ ਹੋ ਸਕਦਾ। ਅਮਰਜੋਤ ਕੌਰ ਸਾਹੋਕੇ ਜਿਹੜੇ ਨੇ ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨ ਜ਼ਰੂਰ ਲੜਦੇ ਨੇ ਪਰ ਹਾਰ ਜਾਂਦੇ ਨੇ, ਉਹਨਾਂ ਦੇ ਪਤੇ ਜਿਵੇਂ ਲੜਦੇ ਨੇ ਤੇ ਹਾਰ ਜਾਂਦੇ ਨੇ। ਪਰ ਦੂਜੇ ਪਾਸੇ ਹੁਣ ਸਵਾਲ ਇਹ ਖੜਦਾ ਆ ਕਿ ਕੀ ਮੁਹੰਮਦ ਸਦੀਕ, ਜੇ ਉਹਨਾਂ ਦਾ ਅਕਸ ਖਰਾਬ ਵੀ ਹੈ ਉਹਨਾਂ ਦੇ ਲੋਕਾਂ ਦੇ ਵਿੱਚ, ਪਰ ਕੀ ਮੁਹੰਮਦ ਸਦੀਕ ਜਿੰਨੀਆਂ ਵੋਟਾਂ ਅਮਰਜੋਤ ਕੌਰ ਸਾਹੋਕੇ ਬਟੋਰ ਸਕਣਗੇ ਜਾਂ ਮੁਹੰਮਦ ਸਦੀਕ ਨੂੰ ਜਿੰਨਾ ਲੋਕ ਜਾਣਦੇ ਨੇ ਓਨਾ ਅਮਰਜੋਤ ਕੌਰ ਸਾਹੋਕੇ ਨੂੰ ਜਾਣਦੇ ਨੇ? ਅੰਤ ਦੇ ਵਿੱਚ ਆ ਕੇ ਲੋਕਾਂ ਦੇ ਵਿੱਚ ਚਿਹਰੇ ਚਿਹਰੇ ਦਾ ਅਨੁਮਾਨ ਹੋਣਾ, ਲੀਡਰ ਦਾ ਅਨੁਮਾਨ ਹੋਣਾ ਬਹੁਤ ਜ਼ਰੂਰੀ ਹੁੰਦਾ। ਲੋਕ ਲੀਡਰ ਨੂੰ ਜਾਣਦੇ ਹੋਣ ਤੇ ਪਾਰਟੀ ਦੇ ਵਾਸਤੇ ਇੱਕ ਪਲੱਸ ਪੁਆਇੰਟ ਹੁੰਦਾ ਹੈ। ਹੁਣ ਮੁਹੰਮਦ ਸਦੀਕ ਨੂੰ ਉਹ ਲੋਕ ਜਾਣਦੇ ਨੇ, ਅਮਰਜੋਤ ਕੌਰ ਸਾਹੋਕੇ ਨੂੰ ਹੋ ਸਕਦਾ ਕਿ ਉਹ ਲੋਕ ਉਸ ਪੱਧਰ ਤੇ ਨਾ ਜਾਣਦੇ ਹੋਣ। ਕਈ ਫਰੀਦਕੋਟ ਹਲਕੇ ਦੇ ਅੰਦਰ ਕਈ ਇਹੋ ਜਿਹੇ ਪਿੰਡ ਸ਼ਹਿਰ ਹੋਣਗੇ ਜਿੱਥੇ ਅਮਰਜੋਤ ਕੌਰ ਸਾਹੋਕੇ ਨੂੰ ਲੋਕ ਨਾ ਪਛਾਣਦੇ ਹੋਣ, ਪਰ ਮੁਹੰਮਦ ਸਦੀਕ ਨੂੰ ਜ਼ਰੂਰ ਪਛਾਣਦੇ ਹੋਣਗੇ। ਜਿਸ ਵਾਸਤੇ ਕਾਂਗਰਸ ਪਾਰਟੀ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਕਿ ਕਾਂਗਰਸ ਪਾਰਟੀ ਨੇ ਇਹ ਫੈਸਲਾ ਕੀ ਸੋਚ ਕੇ ਕੀਤਾ। ਹਾਲਾਂਕਿ ਮੁਹੰਮਦ ਸਦੀਕ ਦੇ ਹਵਾਲੇ ਦੇ ਨਾਲ ਇਹ ਗੱਲ ਕਹੀ ਗਈ ਹੈ ਕਿ ਉਹਨਾਂ ਦੀ ਰਿਪੋਰਟ ਸਹੀ ਨਹੀਂ ਆਈ, ਪਰ ਇਸ ਮਾਮਲੇ ਦੇ ਵਿੱਚ ਮੁਹੰਮਦ ਸਦੀਕ ਨਾਰਾਜ਼ ਨਜ਼ਰ ਆ ਰਹੇ ਨੇ। ਮੁਹੰਮਦ ਸਦੀਕ ਨਾਰਾਜ਼ ਇਸ ਕਰਕੇ ਨਜ਼ਰ ਆ ਰਹੇ ਨੇ ਕਿ ਪਾਰਟੀ ਨੇ ਇਹ ਫੈਸਲਾ ਲਿਆ। ਉਹਨਾਂ ਨੇ ਸਾਫ਼ ਕਿਹਾ ਆ ਕਿ ਪਾਰਟੀ ਹਾਈਕਮਾਨ ਦਾ ਫੈਸਲਾ, ਇਸ ਨੂੰ ਬਦਲਿਆ ਤਾਂ ਨਹੀਂ ਜਾ ਸਕਦਾ, ਪਰ ਉਹਨਾਂ ਨੂੰ ਇਸ ਫੈਸਲੇ ਨਾਲ ਮਲਾਲ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਉਹ ਹਲਕੇ ਦੇ ਵਿੱਚ ਪ੍ਰਚਾਰ ਲਈ ਨਹੀਂ ਜਾਣਗੇ। ਆਪਣੇ ਫਰੀਦਕੋਟ ਹਲਕੇ ਦੇ ਅੰਦਰ ਅਮਰਜੋਤ ਕੌਰ ਸਾਹੋਕੇ ਦੇ ਪ੍ਰਚਾਰ ਵਾਸਤੇ ਮੁਹੰਮਦ ਸਦੀਕ ਨਹੀਂ ਜਾਣਗੇ, ਉਹਨਾਂ ਨੇ ਫੈਸਲਾ ਕੀਤਾ ਹੈ। ਉਹਨਾਂ ਨੇ ਫਿਲਹਾਲ ਇਹ ਕਾਰਨ ਦਿੱਤਾ ਹੈ ਕਿ ਲੋਕ ਬਹੁਤ ਕੁਝ ਪੁੱਛਣਗੇ, ਲੋਕਾਂ ਦੇ ਵਿੱਚ ਬਹੁਤ ਸਾਰੇ ਸਵਾਲ ਹੋਣਗੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਅਜੇ ਉਹ ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣ ਲਈ ਤਿਆਰ ਨਹੀਂ। ਔਰ ਦੂਜੇ ਪਾਸੇ ਅਮਰਜੋਤ ਕੌਰ ਸਾਹੋਕੇ ਚੋਣ ਪ੍ਰਚਾਰ ਸ਼ੁਰੂ ਕਰ ਸਕਦੇ ਨੇ ਔਰ ਉਸ ਚੋਣ ਪ੍ਰਚਾਰ ਦੇ ਵਿੱਚ ਮੁਹੰਮਦ ਸਦੀਕ ਦਾ ਕਹਿਣਾ ਕਿ ਉਹ ਸ਼ਾਮਿਲ ਇਸ ਵਾਸਤੇ ਨਹੀਂ ਹੋਣਗੇ। ਖੈਰ, ਇਹ ਇਹਨਾਂ ਹਾਲਾਤਾਂ ਤੋਂ ਇਹ ਸਾਫ਼ ਪ੍ਰਤੀਤ ਹੋ ਰਿਹਾ ਹੈ ਕਿ ਮੁਹੰਮਦ ਸਦੀਕ ਫਿਲਹਾਲ ਨਾਰਾਜ਼ ਨੇ, ਇਸ ਫੈਸਲੇ ਤੋਂ ਨਾਰਾਜ਼ ਨੇ, ਅਮਰਜੋਤ ਕੌਰ ਸਾਹੋਕੇ ਦੇ ਉਮੀਦਵਾਰ ਐਲਾਨੇ ਜਾਣ ਤੋਂ ਨਾਰਾਜ਼ ਨੇ, ਜਿਸ ਵਾਸਤੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਹੁਣ ਉਹ ਹਲਕੇ ਦੇ ਵਿੱਚ ਹੀ ਨਹੀਂ ਉਤਰਨਗੇ। ਹੁਣ ਸਵਾਲ ਇੱਥੇ ਆ ਕੇ ਖੜਦਾ ਹੈ ਕਿ ਕੀ ਮੁਹੰਮਦ ਸਦੀਕ ਪਾਰਟੀ ਛੱਡ ਦੇਣਗੇ? ਹਾਲਾਂਕਿ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਪਾਰਟੀ ਉਹ ਹਰਗਿਜ਼ ਨਹੀਂ ਛੱਡਣਗੇ, ਪਰ ਇੱਥੇ ਸਵਾਲ ਇਹ ਖੜਦਾ ਹੈ ਕਿ ਮੁਹੰਮਦ ਸਦੀਕ ਦੇ ਖਾਸਮ ਖਾਸ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉਹ ਪਾਰਟੀ ਛੱਡ ਚੁੱਕੇ ਨੇ ਔਰ ਜਦੋਂ ਪਾਰਟੀ ਛੱਡ ਕੇ ਗਏ ਸੀ, ਉਹਨਾਂ ਨੇ ਉਦੋਂ ਕਿਹਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਕਾਂਗਰਸ ਦੇ ਵਿੱਚ ਲਿਆਂਦਾ ਸੀ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਉਹਨਾਂ ਦੀ ਸਾਂਝ ਹੈ, ਪਰ ਉਹ ਕਾਂਗਰਸ ਦੇ ਵਿੱਚ ਹੀ ਰਹਿਣਗੇ। ਉਦੋਂ ਉਹਨਾਂ ਨੇ ਫੈਸਲਾ ਕੀਤਾ ਸੀ ਕਿ ਉਹ ਕਾਂਗਰਸ ਦੇ ਵਿੱਚ ਰਹਿਣਗੇ, ਕੈਪਟਨ ਅਮਰਿੰਦਰ ਸਿੰਘ ਭਾਵੇਂ ਭਾਜਪਾ 'ਚ ਚਲੇ ਗਏ ਨੇ। ਪਰ ਉਸ ਵੇਲੇ ਦੀ ਗੱਲ ਹੋਰ ਸੀ, ਇਸ ਵੇਲੇ ਹਾਲਾਤ ਹੋਰ ਡਿਫਰੈਂਟ ਹੋ ਗਏ ਨੇ। ਜ਼ਾਹਿਰ ਤੌਰ ਦੇ ਉੱਤੇ ਜਦੋਂ ਸੀਟ ਨਹੀਂ ਮਿਲਦੀ ਤਾਂ ਕੈਂਡੀਡੇਟ ਜਿਹੜਾ ਹੁੰਦਾ, ਸੰਭਾਵੀ ਕੈਂਡੀਡੇਟ ਜਿਹੜਾ ਹੁੰਦਾ ਆ, ਪਾਰਟੀ ਦਾ ਲੀਡਰ ਹੁੰਦਾ ਜਿਹੜਾ, ਉਹ ਇਹ ਸੋਚਦਾ ਹੁੰਦਾ ਹੈ ਕਿ ਹੁਣ ਕਿਸੇ ਹੋਰ ਪਾਰਟੀ ਦੇ ਵਿੱਚ ਜਾਇਆ ਜਾਵੇ, ਹੋਰ ਥਾਂ ਜਾ ਕੇ ਕੋਸ਼ਿਸ਼ ਕੀਤੀ ਜਾਵੇ। ਤਾਂ ਕਿ ਮੁਹੰਮਦ ਸਦੀਕ ਹੁਣ ਕਿਸੇ ਹੋਰ ਪਾਰਟੀ ਦੇ ਵਿੱਚ ਜਾਣ ਦਾ ਫੈਸਲਾ ਕਰ ਸਕਦੇ ਨੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਕਿਸੇ ਹੋਰ ਪਾਰਟੀ ਦਾ ਪੱਲਾ ਫੜ ਸਕਦੇ ਨੇ ਜਾਂ ਨਹੀਂ, ਇਹ ਆਉਣ ਵਾਲਾ ਕੱਲ੍ਹ ਦੱਸੇਗਾ। ਫਿਲਹਾਲ ਮੁਹੰਮਦ ਸਦੀਕ ਦਾ ਇਹੀ ਕਹਿਣਾ ਕਿ ਅਜੇ ਉਹ ਪਾਰਟੀ ਦੇ ਨਾਲ ਹੀ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.